ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ 350 ਸਾਲਾ ਸ਼ਤਾਬਦੀ ਪ੍ਰਕਾਸ਼ ਉਤਸਵ ਸ੍ਰੀ ਪਟਨਾ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ ਸਾਰੀ ਮਾਨਵਤਾ ਬੜੇ ਪਿਆਰ, ਸ਼ਰਧਾ, ਭਾਵਨਾ ਦੇ ਨਾਲ ਜਿਹੜਾ ਮਨਾ ਰਹੀ ਆ। ਪਿਛਲੇ ਕਈ ਦਿਨਾਂ ਤੋਂ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਸਤਿਗੁਰਾਂ ਦੇ ਅਸਥਾਨ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਵਿਖੇ ਦਰਸ਼ਨ ਕਰਕੇ, ਮੱਥਾ ਟੇਕ ਕੇ ਆਪਣੇ ਆਪ ਨੂੰ ਭਾਗਸ਼ੀਲ ਬਣਾ ਰਹੀਆਂ ਹਨ। ਸਤਿਗੁਰਾਂ ਦੇ ਬਚਨ ਮੁਤਾਬਕ ਮਾਨੁਖ ਕੀ ਜਾਤ ਸਭੈ ਏਕੇ ਪਹਿਚਾਨਬੋ। ਐਸਾ ਰੰਗ, ਅਲੌਕਿਕ ਨਜ਼ਾਰਾ ਸਵਰਗਾਪੁਰੀ ਪਟਨਾ ਦੀ ਇਸ ਧਰਤੀ ਤੇ ਬਣਿਆ ਹੋਇਆ ਹੈ। ਹਿੰਦੂ, ਮੁਸਲਿਮ, ਸਿੱਖ, ਈਸਾਈ, ਹਰ ਜਾਤੀ ਅਤੇ ਹਰ ਵਰਗ ਦੇ ਲੋਕ ਜਿਹੜੇ ਆ ਉਹ ਸੰਗਤ ਰੂਪੀ ਸਤਿਗੁਰਾਂ ਦੇ ਦਰਸ਼ਨ ਕਰ ਰਹੇ ਹਨ ਅਤੇ ਜਿਹੜੇ ਜਿਹੜੇ ਵੀ ਸੰਤਾਂ ਮਹਾਂਪੁਰਖਾਂ ਨੇ ਲੰਗਰ ਲਗਾਏ ਨੇ, ਸਭ ਲੰਗਰਾਂ ਦੇ ਵਿੱਚ ਬੇਅੰਤ ਹੀ ਰੌਣਕਾਂ ਨੇ ਅਤੇ ਬਗੈਰ ਕਿਸੇ ਭਿੰਨ ਭਾਵ ਦੇ, ਭਿੰਨ ਭੇਦ ਦੇ ਸਭ ਨੂੰ ਇੱਕੇ ਲੰਗਰ ਪੰਗਤ ਦੇ ਵਿੱਚ ਲੰਗਰ ਛਕਾਇਆ ਜਾ ਰਿਹਾ। ਇਹ ਜੋ ਨਜ਼ਾਰਾ ਵਾ, ਇਹ ਬੜਾ ਦੇਖਣ ਯੋਗ ਹੈ। ਪ੍ਰਬੰਧਾਂ ਦੀ ਜੇ ਗੱਲ ਕਰੀਏ ਤੇ ਸਭ ਤੋਂ ਵੱਡੇ, ਚੰਗੇ, ਸੁਚੱਜੇ ਜਿਹੜੇ ਪ੍ਰਬੰਧ ਆ, ਉਹ ਬਿਹਾਰ ਸਰਕਾਰ ਨੇ, ਮਾਣਯੋਗ ਮੁੱਖ ਮੰਤਰੀ ਸ਼੍ਰੀ ਨਿਤਿਸ਼ ਕੁਮਾਰ ਜੀ ਜੋ ਨੇ, ਉਹਨਾਂ ਨੇ ਕੀਤੇ ਨੇ। ਇਹ ਇੱਕ ਅਚੰਭਾ ਵਾ, ਵੇਖਣ ਵਾਲੀ ਗੱਲ ਆ। ਸਾਫ ਸੁਥਰੀਆਂ ਸੜਕਾਂ, ਸਾਫ ਸੁਥਰਾ ਪ੍ਰਸ਼ਾਸਨ, ਟੈਂਟਾਂ ਦੇ ਸਿਟੀ, ਲਾਈਟਿੰਗ ਦੇ ਨਾਲ, ਲਾਈਟਾਂ ਦੇ ਨਾਲ ਸਾਰਾ ਸ਼ਹਿਰ ਸਜਾਇਆ ਹੋਇਆ। ਹਰ ਪਾਸੇ ਸਫਾਈ ਹੀ ਸਫਾਈ ਨਜ਼ਰ ਆ ਰਹੀ ਆ ਔਰ ਜਿੰਨੇ ਵੀ ਡਿਪਾਰਟਮੈਂਟ ਨੇ ਸਾਰੇ ਹੀ ਆਪਣੀ ਆਪਣੀ ਜਿਹੜੀ ਡਿਊਟੀ ਆ ਉਹ ਬਾਖੂਬੀ ਦੇ ਨਾਲ ਨਿਭਾ ਰਹੇ ਨੇ। ਇਸ ਗੱਲ ਦਾ ਕੋਈ ਵੀ ਜਵਾਬ ਨਹੀਂ ਹੈ। ਗੁਰਦੁਆਰਾ ਬਾਲ ਲੀਲਾ ਸਾਹਿਬ ਜੋ ਤਖਤ ਸਾਹਿਬ ਦੇ ਬਿਲਕੁਲ ਪਾਸ ਹੈ, ਜਿੱਥੇ ਨਿਰਮਲ ਸੰਪਰਦਾਇ ਸਾਰੇ ਨਿਰਮਲੇ ਮਹਾਂਪੁਰਖਾਂ ਦੇ ਸਹਿਯੋਗ ਨਾਲ ਸੰਗਤਾਂ ਦੀ ਰਿਹਾਇਸ਼ ਵਾਸਤੇ ਬੜੇ ਵੱਡੇ ਪ੍ਰਬੰਧ ਨੇ ਤੇ 24 ਘੰਟੇ ਜੋ ਹੈ ਉਹ ਲੰਗਰ ਚੱਲ ਰਿਹਾ। ਜਿੱਥੇ ਗੁਰਦੁਆਰਾ ਕੰਪਲੈਕਸ ਦੇ ਵਿੱਚ ਪ੍ਰਬੰਧ ਕੀਤੇ ਗਏ ਨੇ ਰਿਹਾਇਸ਼ ਦੇ ਤੇ ਲੰਗਰਾਂ ਦੇ, ਉੱਥੇ ਬਾਹਰੋਂ ਆਈਆਂ ਸੰਗਤਾਂ ਦੀ ਰਿਹਾਇਸ਼ ਅਤੇ ਲੰਗਰ ਦੀ ਸੁਵਿਧਾ ਲਈ 3 ਕੈਂਪ ਵੀ ਲਗਾਏ ਗਏ ਨੇ। ਹਰ ਇੱਕ ਕੈਂਪ ਦੇ ਅੰਦਰ ਤਕਰੀਬਨ 300 350 ਦੇ ਕਰੀਬ ਕਮਰਾ ਵਾ। ਮਾਤਾ ਗੁਜਰੀ ਜੀ ਰਿਹਾਇਸ਼ੀ ਕੈਂਪ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਰਿਹਾਇਸ਼ੀ ਕੈਂਪ, ਸਾਲਸ ਰਾਏ ਜੌਹਰੀ ਜੀ ਰਿਹਾਇਸ਼ੀ ਕੈਂਪ। ਇਹਨਾਂ ਤਿੰਨਾਂ ਕੈਂਪਾਂ ਦੇ ਅੰਦਰ ਸੰਗਤਾਂ ਨੂੰ ਹਰ ਪ੍ਰਕਾਰ ਦੀ ਸਹੂਲੀਅਤ ਆ। ਕਮਰੇ ਰੂਪੀ ਸਾਰੇ ਟੈਂਟ ਬਣੇ ਹੋਏ ਨੇ ਔਰ ਬੜੇ ਆਨੰਦ ਦੇ ਨਾਲ ਉੱਥੇ ਵੀ ਸੰਗਤਾਂ ਰਹਿ ਰਹੀਆਂ ਨੇ। ਤਕਰੀਬਨ ਤਿੰਨਾਂ ਕੈਂਪਾਂ ਦੇ ਅੰਦਰ 1000 ਰੂਮ ਹੈ। ਇਹ ਇੱਕ ਪਟਨਾ ਸ਼ਹਿਰ ਜੋ ਹੈ ਸਤਿਗੁਰੂ, ਇਹ ਗੁਰੂ ਭੂਮੀ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਧਰਤੀ ਦੇ ਉੱਤੇ ਪ੍ਰਕਾਸ਼ ਧਾਰਿਆ, ਅਵਤਾਰ ਧਾਰਿਆ। ਇਹ ਧਰਤੀ ਪਹਿਲਾਂ ਵੀ ਪੂਜਾ ਯੋਗ ਸੀ ਤੇ ਅੱਜ ਵੀ ਸਵਰਗਪੁਰੀ ਦਾ ਇੱਕ ਦ੍ਰਿਸ਼ ਬਣੀ ਹੋਈ ਹੈ। ਇੱਥੋਂ ਦਾ ਗੁਰਪੁਰਬ ਦਾ ਜੋ ਨਜ਼ਾਰਾ ਉਹ ਦੇਖਣ ਹੀ ਵਾਲਾ ਹੈ। ਆਓ ਸਰਬੱਤ ਸੰਗਤਾਂ ਮਾਈ ਭਾਈ ਵਹੀਰਾਂ ਕੱਤ ਕੇ ਪੁੱਜੋ, ਇਸ ਪਵਿੱਤਰ ਧਰਤੀ ਨੂੰ ਨਤਮਸਤਕ ਹੋਵੋ, ਆਪਣੇ ਆਪ ਨੂੰ ਵੱਡ ਭਾਗੇ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਆ ਜਾ ਇਹਨੂੰ। ਤੂੰ ਵੀ ਲੈ ਫੋਟੋ, ਤੂੰ ਵੀ ਇਹਦੀ ਲਾਓ। ਸਾਡੇ ਬੰਦੇ ਫੋਟੋ ਟੀਵੀ ਤੇ ਜਾਵੇ ਸਾਰੰਗਰੇ ਪਿੰਡ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 350 ਸਾਲ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਗੁਰੂ ਦੇ ਅਵਤਾਰ ਪੁਰਬ ਦੀ। ਇਹ ਜੋ ਉਪਰਾਲਾ ਚੱਲ ਰਿਹਾ ਵਾ, ਸੰਤਾਂ ਮਹਾਂਪੁਰਖਾਂ ਦੇ ਸੰਯੋਗ ਨਾਲ ਲੰਗਰ ਚੱਲ ਰਹੇ ਨੇ। ਲੰਗਰਾਂ ਦੇ ਵਿੱਚ 10-12 ਰਕਮ ਦੀਆਂ ਮਠਿਆਈਆਂ ਤੇ 10-12 ਰਕਮ ਦੇ ਪਕਵਾਨ ਪੱਕ ਰਹੇ ਨੇ, ਹਲਵਾਈ ਲੱਗੇ ਨੇ। ਬਾਬਾ ਜੀ ਦਾ ਬਹੁਤ ਕਿਰਪਾ ਵਾ। ਦਸਵੇਂ ਪਾਤਸ਼ਾਹ ਗੁਰੂ ਮਹਾਰਾਜ ਦਾ, ਮਹਾਂਪੁਰਖਾਂ ਦਾ, ਬਾਬੇ ਭੂਰੀ ਵਾਲਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਆ। ਇਹਨਾਂ ਦੇ ਸਿਰ ਦੇ ਉੱਤੇ ਹੱਥ ਰੱਖ ਕੇ ਸੱਚੇ ਪਾਤਸ਼ਾਹ ਇਹਨਾਂ ਕੋਲ ਸੇਵਾ ਲੈ ਰਹੇ ਨੇ ਤੇ ਸੇਵਾ ਆਪਣੀ ਬੜੀ ਤਸੱਲੀ ਤੇ ਨਿਹਚਾ ਦੇ ਨਾਲ ਕਰਾ ਰਹੇ ਨੇ। ਫਿਰ ਰਾਤ ਨੂੰ ਸੁਰੱਖਿਆ ਕਰਮਚਾਰੀਆਂ ਵਾਸਤੇ ਬਾਬਾ ਜੀ ਇੱਕ ਦਿਨ ਰਾਤ ਟੈਂਟਾਂ ਦੇ ਵਿੱਚ ਚੱਕਰ ਲਗਾਉਣ ਗਏ। ਉਹਨਾਂ ਵੇਖਿਆ ਕਿ ਸੜਕਾਂ ਦੇ ਉੱਤੇ ਜਿਹੜੇ ਕਰਮਚਾਰੀ ਸੀ, ਉਹ ਜਿਹੜੇ ਠੰਡ ਦੇ ਵਿੱਚ ਠਰੂ ਠਰੂ ਕਰ ਰਹੇ ਸੀ। ਫਿਰ ਬਾਬਾ ਜੀ ਨੇ ਰਾਤ ਹੀ ਆਰਡਰ ਦਿੱਤਾ ਗੱਡੀ ਦਾ, ਗੱਡੀ ਨਵੀਂ ਮੰਗਵਾ ਕੇ ਉਹ ਚਾਹ ਦਾ ਪ੍ਰੋਗਰਾਮ ਕੀਤਾ, ਨਾਲ ਮਠਿਆਈਆਂ ਦਾ ਪ੍ਰੋਗਰਾਮ ਕੀਤਾ। ਉਹ ਰਾਤ ਨੂੰ 10 ਵਜੇ ਤੋਂ ਲੈ ਕੇ ਸਵੇਰੇ 4 ਵਜੇ ਤੱਕ ਨਾਲ ਮਠਿਆਈਆਂ, ਨਾਲ ਚਾਹ, ਨਾਲ ਨਮਕੀਨ, ਮਿੱਠਾ ਕਰਮਚਾਰੀਆਂ ਵਾਸਤੇ ਵਰਤਾਇਆ ਜਾਂਦਾ ਵਾ। ਤੇ ਬਾਬਾ ਜੀ ਦੇ ਗੁਣ ਗਾ ਰਹੀ ਆ ਸੰਗਤ ਬਿਹਾਰ। ਤੇ ਬਾਕੀ ਬਿਹਾਰ ਸਰਕਾਰ ਦਾ ਵੀ ਬਹੁਤ ਸਹਿਯੋਗ ਆ ਬਾਬਾ ਜੀ ਦੇ ਨਾਲ। ਟੈਂਟ ਲਾਏ ਨੇ ਜਿਹੜੇ, ਉਹਨਾਂ ਦੇ ਵਿੱਚ ਅਲੱਗ-ਅਲੱਗ ਲੰਗਰ ਚੱਲ ਰਹੇ ਨੇ। ਜੇ ਇੰਨੇ ਲੰਗਰਾਂ ਦਾ ਸਾਰੀ ਸੰਗਤ ਇੱਥੇ ਆ ਜੇ ਤੇ ਇੱਥੇ ਖਲੋਣਾ ਮੁਸ਼ਕਲ ਹੈ, ਕਿਉਂਕਿ ਸੰਗਤ ਬਹੁਤ ਜ਼ਿਆਦੀ ਆ। ਬਾਬਾ ਜੀ ਨੇ ਤਿੰਨ ਵੱਡੇ ਟੈਂਟ ਲਾਏ ਨੇ, ਉਹਨਾਂ ਟੈਂਟਾਂ ਦੇ ਵਿੱਚ ਹੀ ਜਿਹੜੀ 10-10, 15-15 ਹਜ਼ਾਰ ਯਾਤਰੂ ਇੱਕ ਟੈਂਟ 'ਚ ਰੁਕਿਆ ਵਾ, ਉਹਨਾਂ ਵਾਸਤੇ ਉੱਥੇ ਲੰਗਰ ਦਾ ਉਪਰਾਲਾ, ਉੱਥੇ ਪਕੌੜਿਆਂ ਦਾ, ਉੱਥੇ ਮਿੱਠੇ ਦਾ, ਉੱਥੇ ਹਰ ਇੱਕ ਪ੍ਰਬੰਧ ਬਾਬਾ ਜੀ ਨੇ ਕੀਤਾ ਵਾ। ਤੇ ਰਹਿਣ ਦਾ, ਸਹਿਣ ਦਾ ਕਿਸੇ ਨੂੰ ਦਿੱਕਤ ਨਹੀਂ। ਕੋਈ ਗਠੜੀ ਘਰ ਵੱਖਰੇ ਬਣਾਏ ਨੇ, ਜੋੜੇ ਘਰ ਅਲੱਗ ਬਣਾਏ ਨੇ। ਸੰਗਤਾਂ ਨੂੰ ਕਿਸੇ ਰਕਮ ਦੀ ਪਰੇਸ਼ਾਨੀ ਨਹੀਂ ਆ ਰਹੀ। ਸੰਗਤ ਨੂੰ ਅਪੀਲ ਕਿ ਨੂੰ ਮਹਾਰਾਜ ਦਾ ਅਵਤਾਰ ਪੁਰਬ ਦਾ ਦਿਹਾੜਾ ਵਾ, ਹੁੰਮ ਹੁਮਾ ਕੇ ਪੰਜਾਬ ਚੋਂ ਆਲ ਵਰਲਡ ਤੋਂ ਸੰਗਤਾਂ ਆ ਰਹੀਆਂ ਨੇ। ਸਾਰੀਆਂ ਸੰਗਤਾਂ ਨੂੰ ਆਇਆਂ ਨੂੰ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮਨ ਜਿੱਥੇ ਵੀ ਹੋਵੇ, ਇੱਥੇ ਆਵੇ।
Ajit